ਇਹ ਪਹਿਲਾਂ ਤਾਂ ਕਾਂਗਰਸ ਪਾਰਟੀ ਵੱਲੋਂ ਸਾਨੂੰ ਵੋਟ ਟਿਕਟ ਮਿਲੀ ਹੈ, ਉਹਦੀ ਬਹੁਤ ਬਹੁਤ ਮਿਹਰਬਾਨੀ। ਸਾਨੂੰ ਉਹਨਾਂ ਨੇ ਇੱਕ ਰਾਹ ਦੱਸਿਆ ਵੀ ਅਸੀਂ ਆਪਣੀ ਕਲੋਨੀ ਦਾ, ਆਪਣੇ ਏਰੀਏ ਦਾ, ਦਾਦ ਪਿੰਡ ਦਾ ਇੱਕ ਕੋਈ ਚੰਗਾ ਕੋਈ ਕੰਮ ਕਰਕੇ ਤੇ ਆਪਾਂ ਅੱਗੇ ਉਹਨੂੰ ਵਧਾਈਏ। ਸਾਡੇ ਇੱਥੇ ਪਿੰਡ ਦੇ ਵਿੱਚ ਆਮ ਆਦਮੀ ਦੀ ਸਰਕਾਰ ਸੀ, ਉਹਨੇ ਕੁਝ ਨਹੀਂ ਕੀਤਾ। ਅਸੀਂ ਆਪਣੇ ਪੈਸੇ ਲਾ ਕੇ ਸੜਕਾਂ, ਸੀਵਰੇਜ ਸਾਰਾ ਕੁਝ ਪਾਇਆ ਤੇ ਸਾਡਾ ਇਸ ਏਰੀਏ 'ਚ ਟੋਟਲ 9000 ਵੋਟ ਹੈ ਜੀ ਤੇ ਅੰਦਾਜ਼ਾ ਕੋਈ 7000 ਵੋਟ ਸਾਡੇ ਕਲੋਨੀਆਂ ਦੀ ਹੈ, ਜਿਹਦੀਆਂ ਸੜਕਾਂ ਦਾ ਬੁਰਾ ਹਾਲ ਹੈ, ਸੀਵਰੇਜ ਹੈ ਨਹੀਂ।
ਕਿੰਨੀ ਆਬਾਦੀ ਹੈ ਇਸ ਏਰੀਏ 'ਚ?
ਅਸੀਂ ਉਹ ਸਾਰੇ ਨੂੰ ਇੱਕ ਵਾਰ ਆਪਣੇ ਬਲਾਕ ਸਮਿਤੀ ਦੇ ਬਣਨ ਤੋਂ ਬਾਅਦ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਵੱਧ ਤੋਂ ਵੱਧ ਅਸੀਂ ਉਹਨੂੰ ਠੀਕ ਕਰ ਸਕੀਏ, ਅਸੀਂ ਉਹਨੂੰ ਠੀਕ ਕਰਾਂਗੇ।
ਕਿੱਥੋਂ ਦੀ ਕਿੱਥੋਂ ਤੱਕ ਏਰੀਆ ਆਉਂਦਾ ਹੈ?
ਇਹ ਸਾਡਾ ਕਈ ਕਲੋਨੀਆਂ ਜੀ, ਇੱਥੋਂ ਕੀਜ਼ ਹੋਟਲ ਦੇ ਕੋਲੋਂ ਸ਼ੁਰੂ ਹੋ ਜਾਂਦੇ ਆ, ਸਨਰਾਈਜ਼, ਕਿਰਨ ਵਿਹਾਰ, ਟੋਟਲ 22 20 22 ਕਲੋਨੀਆਂ, ਸੈਂਟਰਲ ਟਾਊਨ ਜਿਹਦੀ ਸੜਕਾਂ ਦਾ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਉਸ ਤੋਂ ਬਾਅਦ ਅੱਗੇ ਕਰੋਲ ਬਾਗ, ਫਰੈਂਡਸ ਕਲੋਨੀ, ਦਾਦ ਪਿੰਡ ਦੀਆਂ ਕਲੋਨੀਆਂ ਅੰਦਰ ਨਾਲ ਬਹੁਤ ਛੋਟੀਆਂ ਛੋਟੀਆਂ ਕਲੋਨੀਆਂ ਜਿਨ੍ਹਾਂ ਦੇ ਵਿੱਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਸਾਡਾ ਇੰਨਾ ਕੁ ਹਾਲ ਮਾੜਾ ਹੁੰਦਾ ਵੀ ਗੱਡੀਆਂ ਰੋਜ਼ ਗਿਰੀਆਂ ਹੀ ਹੁੰਦੀਆਂ ਵਿੱਚ। ਅਸੀਂ ਉਹ ਸਾਰੀਆਂ ਸੜਕਾਂ ਬਣਵਾਵਾਂਗੇ, ਸਾਰਾ ਕੁਝ ਉੱਥੇ ਆਪੇ ਅਸੀਂ ਕੰਮ ਦੇਖਾਂਗੇ ਆਪਣਾ।
ਕਹਿੰਦੇ ਕਾਂਗਰਸ ਦੀ ਸਰਕਾਰ ਤਾਂ ਹੈ ਨਹੀਂ, ਅਗਰ ਕਾਂਗਰਸ ਜਿੱਤਦੀ ਹੈ ਤਾਂ ਫਿਰ ਕਿਸ ਤਰ੍ਹਾਂ ਇਹ ਪੈਸਾ ਆਏਗਾ?
ਇਹ ਪੈਸਾ ਜੀ ਸਾਰਾ ਸੈਂਟਰ ਤੋਂ ਆਉਂਦਾ ਜੀ, ਅੱਗੇ ਵੀ ਆਉਂਦਾ ਵਾ, ਇਹ ਸਰਕਾਰ ਲਾਉਂਦੀ ਨਹੀਂ। ਪੈਸਾ ਜਿਹੜਾ ਸੈਂਟਰ ਤੋਂ ਆਉਂਦਾ, ਇਹ ਪੰਚਾਇਤਾਂ ਪਤਾ ਨਹੀਂ ਕੀ ਕਰ ਰਹੀਆਂ, ਉਹ ਪੈਸਾ ਜਿਹੜਾ ਸਾਡੇ ਕਲੋਨੀਆਂ ਤੇ ਲੱਗਦਾ ਹੀ ਨਹੀਂ। ਹੁਣ ਅਸੀਂ ਜਿਹੜਾ ਪੈਸਾ ਉਹ ਸਿੱਧਾ ਸਰਕਾਰ ਤੋਂ, ਸੈਂਟਰ ਤੋਂ ਲੈ ਕੇ ਇੱਥੇ ਲਾਵਾਂਗੇ। ਇਹ ਨਹੀਂ ਵੀ ਸਾਨੂੰ ਸੈਂਟਰ ਤੋਂ ਪੈਸਾ ਨਹੀਂ ਆਇਆ, ਬਹੁਤ ਪੈਸਾ ਆਇਆ, ਪਰ ਇਹਨਾਂ ਨੇ ਕਦੇ ਅੱਗੇ ਲਾਇਆ ਹੀ ਨਹੀਂ ਹੈ।
ਤੁਸੀਂ ਕਿਹਾ ਕਿ ਇੱਥੇ ਤੁਹਾਡੇ ਇੱਥੇ ਸਰਪੰਚ ਵਗੈਰਾ ਹੈਗੇ ਕੋਈ?
ਹਾਂਜੀ, ਸਾਡੇ ਸਰਪੰਚ ਹੈ ਜੀ, ਆਮ ਆਦਮੀ ਪਾਰਟੀ ਤੋਂ ਸਰਪੰਚ ਹੈ। ਉਹ ਲੱਗੇ ਆ, ਪਰ ਉਹ ਸਾਡੇ ਤੋਂ ਪੈਸੇ ਲੈ ਕੇ ਅਸੀਂ ਉੱਥੇ ਕੰਮ ਕਰ ਰਹੇ ਹਾਂ।
ਜਿਹੜੀ
ਜਿਹੜੀਆਂ ਵੀ ਸੜਕਾਂ ਸੀਵਰੇਜ ਪੈ ਰਹੀਆਂ, ਕਲੋਨੀ ਵਾਲੇ ਆਪਣੇ ਹੀ ਪੈਸੇ ਨਾਲ ਪਵਾ ਰਹੇ ਆ।
ਆਮ ਆਦਮੀ ਪਾਰਟੀ ਕਹਿ ਰਹੀ ਹੈ, ਅਸੀਂ ਤਾਂ ਸਿੱਖਿਆ ਕ੍ਰਾਂਤੀ ਲਿਆਂਦੀ ਆ, ਸਾਰਾ ਕੁਝ ਲਿਆਤਾ, ਫ੍ਰੀ ਕਰਤਾ, ਬਿਜਲੀ ਫ੍ਰੀ ਕਰਤੀ ਹੈ, ਤਾਂ ਅਸੀਂ ਸਾਰਾ ਪੈਸਾ ਤਾਂ ਉੱਥੇ ਲਾ ਹੀ ਰਹੇ ਹਾਂ ਸੈਂਟਰ ਤੋਂ ਲੈ ਕੇ।
ਸਰ, ਜਿਹੜੀਆਂ ਸਕੂਲ ਬਣਿਆ ਸਾਰੇ ਬੰਦ ਹੋ ਗਏ ਜੀ, ਤੁਹਾਨੂੰ ਵੀ ਸਭ ਨੂੰ ਪਤਾ ਵਾ, ਠੀਕ ਹੈ ਜੀ। ਸੋ ਕੋਈ ਵੀ ਪੈਸਾ ਜਿਹੜਾ ਸੈਂਟਰ ਤੋਂ ਆਇਆ, ਉਹ ਸਕੂਲਾਂ ਦੇ ਅੱਗੇ ਲੱਗਿਆ ਹੀ ਨਹੀਂ ਹੈ। ਨਰੇਗਾ ਦੀ ਇਹਨਾਂ ਦੇ ਹੈਗੇ ਆ, ਨਰੇਗਾ ਦੇ ਕੋਈ ਵੀ ਬੰਦੇ ਸਾਡੇ ਕਲੋਨੀ 'ਚ ਕਿੰਨੇ ਸਾਰੇ ਕਲੋਨੀਆਂ ਦੇ ਬੈਠੇ ਆ ਅਸੀਂ, ਪੁੱਛ ਲਓ, ਕਿਤੇ ਵੀ ਨਰੇਗਾ ਦੇ ਕਦੇ ਵੀ ਕੋਈ ਬੰਦਾ ਨਹੀਂ ਲੱਗਾ। ਉਹ ਪੈਸਾ ਕਿੱਥੇ ਜਾ ਰਿਹਾ ਕੋਈ ਪਤਾ ਨਹੀਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਸਕੂਲਾਂ ਦੀ ਇਹਦੀ ਤੇ ਬਾਕੀ ਸੜਕਾਂ ਸੁੜਕਾਂ ਦਾ ਹਾਲ ਤੁਸੀਂ ਆਏ ਹੀ ਹੋ ਸਾਡੇ ਰਾਹ 'ਚ ਤੇ ਦੇਖਿਆ ਹੀ ਆ ਕੀ ਹਾਲ ਹੈ।
ਤੇ ਆਰਟੀਓ ਦਫ਼ਤਰ ਵੀ ਬੰਦ ਕਰ ਦਿੱਤਾ, ਕਹਿੰਦੇ ਸੀ ਆਨਲਾਈਨ ਹੋ ਜਾਏਗਾ ਆਰਟੀਓ ਦਫ਼ਤਰ, ਤਾਂ ਕਿੰਨੀ ਸੁਵਿਧਾ ਮਿਲ ਗਈ ਲੋਕਾਂ ਨੂੰ?
ਆਰਟੀਓ ਦਫ਼ਤਰ ਦਾ ਹੁਣ ਸਾਰੇ ਬੰਦਿਆਂ ਨੂੰ ਪਤਾ ਵੀ ਅੱਜ ਦੀ ਡੇਟ 'ਚ ਨਾ ਕਿਸੇ ਦਾ ਲਾਇਸੈਂਸ ਬਣ ਰਿਹਾ, ਡਰਾਈਵਿੰਗ ਲਾਇਸੈਂਸ, ਨਾ ਕੋਈ ਕਾਪੀਆਂ ਕਲੀਅਰ ਹੋ ਰਹੀਆਂ ਸਕੂਟਰਾਂ ਦੀਆਂ, ਸਾਰੇ ਕਾਰਾਂ ਦੀਆਂ। ਇੱਕ ਬੰਦੇ ਨੂੰ, ਆਮ ਬੰਦੇ ਨੂੰ ਸਹੂਲਤ ਦੀ ਬਜਾਏ ਹੋਰ ਫਸ ਗਏ ਆ। ਆਰਟੀਓ ਦਫ਼ਤਰ ਤੇ ਵੱਡੇ ਵੱਡੇ ਤਾਲੇ ਲੱਗੇ ਹੋਏ ਆ, ਬੰਦੇ ਲੱਭਦੇ ਨਹੀਂ ਉੱਥੇ ਕੋਈ।
ਠੀਕ ਹੈ ਨਾ ਜੀ? ਅਸੀਂ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਦੀ, ਅੱਗੇ ਸਰਕਾਰ ਆਂਦੀ ਹੈ ਤੇ ਅਸੀਂ ਇਸ ਚੀਜ਼ਾਂ ਨੂੰ ਫੇਰ ਤੀ ਬਹਾਲ ਕਰਾਂਗੇ, ਸਾਰਾ ਕੁਝ ਫੇਰ ਤੀ ਲਿਆਵਾਂਗੇ ਆਪਣੇ ਤਰੀਕੇ ਨਾਲ, ਤਾਂ ਕਿ ਸਾਰਾ ਕੁਝ ਸੈੱਟ ਹੋਵੇ।
ਜਿਹੜੀਆਂ ਦੂਸਰੀਆਂ ਸਰਕਾਰਾਂ, ਉਹ ਕਹਿ ਰਹੀਆਂ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਹੀ ਨਹੀਂ ਖਤਮ ਹੋ ਰਿਹਾ ਤੇ ਕਾਂਗਰਸ ਕਿੱਦਾਂ ਅੱਗੇ ਵਧੇਗੀ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਇਕੱਠੇ ਹਾਂ ਜੀ। ਅਸੀਂ ਸਾਰੇ ਇਕੱਠੇ ਹੋ ਕੇ ਹੀ ਕੰਮ ਹੁੰਦਾ ਹੁੰਦਾ ਜੀ। ਕਦੇ ਵੀ ਨਹੀਂ ਹੁੰਦਾ ਹੁੰਦਾ ਵੀ ਇਕੱਲੇ ਅਲੱਗ ਕਾਟੋ ਕਲੇਸ਼ ਹੈ ਕੋਈ। ਸਾਰੀ ਕਾਂਗਰਸ ਇਕੱਠੇ ਦੀ ਇਕੱਠੀ ਚੱਲੂਗੀ ਜੀ, ਇਕੱਠੀ ਹੀ ਹੈ।
ਵੱਲੋਂ ਕਿਹਾ ਉਹਨਾਂ ਦੇ ਹਲਕੇ ਦੇ ਵਿੱਚ ਹਾਲੇ ਤੱਕ ਕੋਈ ਉਮੀਦਵਾਰ ਨਹੀਂ ਖੜਾ ਹੋ ਪਾਇਆ ਹੈ। ਕੀ ਕਾਰਨ ਕੀ ਹੋ ਸਕਦਾ ਇਹ ਚੀਜ਼?
ਰਾਜਾ ਵੜਿੰਗ ਜੀ ਦੇ ਹਲਕੇ ਚੋਂ ਆਪਾਂ ਉਮੀਦਵਾਰ
ਕਿਹੜਾ ਬਲਾਕ ਸਮਿਤੀ ਦਾ? ਨਹੀਂ, ਇਹ ਸਾਡੇ ਨੌਲੇਜ 'ਚ ਨਹੀਂ ਹੈ।
ਇਹ ਸਾਡੀ ਨੌਲੇਜ 'ਚ ਨਹੀਂ ਹੈਗਾ ਜੀ। ਬਾਕੀ ਜੋ ਵੀ ਸਾਨੂੰ ਕਲੀਅਰ ਹੁੰਦਾ ਜੀ, ਅਸੀਂ ਵੈਸੇ ਸਾਰੇ ਪਾਸੇ ਹੀ ਖੜੇ ਹੋ ਰਹੇ ਹਾਂ ਜੀ। ਹੁਣ ਦਾਦ ਪਿੰਡ ਦੇ ਵਿੱਚ ਅਸੀਂ ਪੂਰੇ ਜ਼ੋਰ ਨਾਲ ਖੜੇ ਹਾਂ ਤੇ ਦਾਦ ਪਿੰਡ ਦੇ ਵਿੱਚ ਸਾਡੀ ਵੋਟ ਪੂਰੀ ਖੜੀ ਹੈਗੀ ਆ। ਸਾਰੇ ਅਸੀਂ ਕਲੋਨੀਆਂ ਵਾਲੇ, ਈਵਨ ਕਿ ਪਿੰਡ 'ਚੋਂ ਵੀ ਸਾਡੇ ਨਾਲ ਪੂਰੇ ਬੰਦੇ ਖੜੇ ਆ। ਕੋਈ ਇਹੋ ਜਿਹੀ ਗੱਲ ਨਹੀਂ ਆ ਵੀ
ਤੋਂ ਬਾਅਦ ਤੁਹਾਡੀ ਪਹਿਲੀ ਨੀਤੀ ਕੀ ਹੋਏਗੀ? ਕਿਹੜਾ ਕੰਮ ਐਸਾ ਹੋਊਗਾ ਜਿਹੜਾ ਤੁਸੀਂ ਕਰਨਾ ਚਾਹੋਗੇ?
ਅਸੀਂ ਜੀ ਪਹਿਲਾਂ ਕਲੋਨੀਆਂ ਦੇ ਵਿੱਚ ਸਾਰਾ ਸੈਂਟਰ ਤੋਂ ਪੈਸਾ ਲਿਆ ਕੇ ਸੜਕਾਂ, ਸੀਵਰੇਜ ਜਿਹੜਾ ਸਾਰੀਆਂ ਕਲੋਨੀਆਂ ਦਾ ਪੂਰਾ ਕਰਾਂਗੇ, ਤਾਂ ਕਿ ਜਿਹੜਾ ਆਉਣ ਜਾਣ ਵਾਲਾ ਬੰਦਾ ਉਹ ਉੱਥੇ ਘੱਟੋ ਘੱਟ ਤਰੀਕੇ ਨਾਲ ਆ ਤਾਂ ਸਕੇ। ਰਾਤ ਨੂੰ ਡਿੱਗਦੇ ਢੋਂਦੇ ਆਉਂਦੇ ਆ, ਫਾਇਦਾ ਕੀ? ਉਸ ਤੋਂ ਬਾਅਦ ਸਕੂਲਾਂ ਦਾ ਜਿਹੜਾ ਪੈਸਾ ਵਾ, ਉਹ ਸਕੂਲਾਂ ਤੇ ਲਾ ਕੇ ਉਹਨਾਂ ਨੂੰ ਸਕੂਲਾਂ ਨੂੰ ਬਹਾਲ ਕਰਨ ਦੀ ਕੋਸ਼ਿਸ਼ ਫਿਰ ਤੀ ਕਰਾਂਗੇ, ਤਾਂ ਕਿ ਸਕੂਲ ਜਿਹੜਾ ਐਜੂਕੇਸ਼ਨ ਤੋਂ ਬਿਨਾਂ ਕਦੇ ਕੁਝ ਨਹੀਂ ਡਿਵੈਲਪਮੈਂਟ ਹੋ ਸਕਦੀ।
ਦਾਦ ਪਿੰਡ ਦੀ ਗੱਲ ਕਰ ਰਹੇ ਹੋ ਜੀ ਬਾਰ-ਬਾਰ, ਤੇ ਦਾਦ ਪਿੰਡ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨੂੰ ਕਿਸ ਤਰ੍ਹਾਂ ਤੁਸੀਂ ਠੱਲ ਪਾਓਗੇ?
ਅਸੀਂ ਜੀ ਦਾਦ ਪਿੰਡ ਦੇ ਵਿੱਚ ਹੁਣ ਉਸ ਤੋਂ ਬਾਅਦ ਸਾਰੇ ਮਾਹੌਲ ਜਦੋਂ ਸਾਡੇ ਕੋਲ ਆ ਜਾਊਗਾ, ਅਸੀਂ ਉਸ ਹਿਸਾਬ ਨਾਲ ਉਹਨੂੰ ਸਾਂਭਾਂਗੇ ਤੇ ਸਾਰੇ ਜਦੋਂ ਵਾਰਦਾਤਾਂ ਉਹ ਅਫਸਰਾਂ ਨਾਲ ਕਰਕੇ ਮੁਆਂਦਰ ਉਹਨਾਂ ਨੂੰ ਦੇਖ ਕੇ ਅਸੀਂ ਸਾਰਾ ਅਸੀਂ ਕੰਟਰੋਲ 'ਚ ਲਿਆਵਾਂਗੇ।
ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਪਏ ਹੋ, ਕਿੰਨਾ ਕੁ ਪਿਆਰ ਤੁਹਾਨੂੰ ਮਿਲ ਰਿਹਾ ਇਸ ਟਾਈਮ?
ਬਹੁਤ ਭਰਪੂਰਾ ਪਿਆਰ ਹੈ ਜੀ, ਬਹੁਤ ਪਿਆਰ ਕਰ ਰਹੇ ਆ ਸਾਰੇ ਬੰਦੇ। ਸਾਰੀ ਕਲੋਨੀ ਸਾਡੇ, ਸਾਰੀਆਂ ਕਲੋਨੀਆਂ, ਸਾਰਾ ਪਿੰਡ ਸਾਡੇ ਨਾਲ ਚੱਲ ਰਿਹਾ। ਆਮ ਆਦਮੀ ਪਾਰਟੀ ਤੋਂ ਇੰਨੇ ਕੁ ਦੁਖੀ ਆ ਲੋਕੀ ਜਿਹਦਾ ਕੋਈ ਹਿਸਾਬ ਨਹੀਂ।
ਕਿਵੇਂ ਦੇਖਦੇ ਹੋ 2027 ਦੇ ਇਲੈਕਸ਼ਨ ਜਿਵੇਂ ਆਉਣ ਵਾਲੇ ਹੋ ਗਏ ਆ, ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਤੁਹਾਡੇ ਵਾਅਦੇ ਜਿਹੜੇ ਹੈਗੇ ਉਹ ਪੂਰੇ ਕਰਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਵਾਅਦੇ ਪੂਰੇ ਨਹੀਂ ਹੋਏ, ਲੋਕਾਂ ਦਾ ਬੇੜਾ ਗਰਕ ਹੋ ਗਿਆ, ਲੋਕਾਂ ਦਾ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਬੇੜਾ ਗਰਕ ਕਰਤਾ।
ਸਰ, ਇਸ ਗੱਲ ਦਾ ਮੈਨੂੰ ਕੋਈ ਗੱਲ ਇਹੋ ਜਿਹੀ ਕਹਿਣ ਦੀ ਲੋੜ ਨਹੀਂ। ਸਾਰੇ ਇੱਕ ਬੱਚੇ ਬੱਚੇ ਨੂੰ ਪਤਾ ਵੀ ਆਮ ਆਦਮੀ ਪਾਰਟੀ ਨੇ ਕੀ ਹਾਲ ਕੀਤਾ ਹੈ। ਆਪਾਂ ਨੂੰ ਉਮੀਦ ਹੈ ਕਿ ਜੇ ਆਪਾਂ 27 ਚ ਜਿੱਤ ਕੇ ਆ ਗਏ ਹੈ ਤੇ ਇਹ ਸਾਰਾ ਕੁਝ ਕੰਟਰੋਲ ਫੇਰ ਤੀ ਕਰਾਂਗੇ, ਸਾਰਾ ਕੁਝ ਵਾਪਸੀ ਕੰਮ ਸਾਰਿਆਂ ਦੇ ਚੱਲੂਗੇ। ਦੇਖੋ, ਆਪਾਂ ਨੂੰ ਪਤਾ ਵਪਾਰਾਂ ਦਾ ਬੁਰਾ ਹਾਲ ਕਰਤਾ ਸਾਰੇ। ਜਿੱਥੇ ਰਿਸ਼ਵਤ ਕਹਿੰਦੇ ਸੀ ਅਸੀਂ ਬੰਦ ਕਰ ਦਾਂਗੇ, ਉੱਥੋਂ 10-10 ਗੁਣਾ ਹੋ ਗਈਆਂ। ਰਜਿਸਟਰੀਆਂ ਦਾ ਹਾਲ ਆਪਾਂ ਨੂੰ ਸਭ ਨੂੰ ਪਤਾ ਹੈ ਕੀ ਸਾਡੇ ਕਿਤੇ ਗੁੰਡਾਗਰਦੀ, ਜਦੋਂ ਦੇਖੋ ਕਿਤੇ ਗੋਲੀ ਚੱਲ ਪਈ, ਕੁਝ ਚੱਲ ਪਿਆ। ਇਹ ਚੀਜ਼ਾਂ ਸਾਰਾ ਕੁਝ ਅਸੀਂ ਕੰਟਰੋਲ 'ਚ ਲਿਆਵਾਂਗੇ। 1000 ਰੁਪਇਆ ਮਹੀਨਾ ਦੇਣ ਦਾ ਵਾਅਦਾ ਕੀਤਾ ਇਹਨਾਂ ਨੇ।
ਉਹਨਾਂ ਦੇ ਲੀਡਰ ਸਾਹਿਬਾਨ ਨੇ ਵੀ ਬੜੇ ਖੁੱਲ੍ਹ ਕੇ ਕਿਹਾ ਕਿ ਅਸੀਂ ਸਾਮ ਦਾਮ, ਗੋਲੀ ਮਾਰਨੀ ਪਏ, ਕੋਈ ਬਦਮਾਸ਼ੀ ਕਰਨੀ ਪਏ, ਅਸੀਂ ਸਭ ਕੁਝ ਕਰਾਂਗੇ। ਜਦ ਕਿ ਉਸ ਟਾਈਮ ਚੀਫ ਮਿਨਿਸਟਰ ਸਾਹਿਬ ਖੁਦ ਪ੍ਰੈਜ਼ੈਂਟ ਸੀਗੇ, ਉਹਨਾਂ ਦੇ ਪਾਰਟੀ ਪ੍ਰਧਾਨ ਪੰਜਾਬ ਦੇ ਖੁਦ ਪ੍ਰੈਜ਼ੈਂਟ ਸੀਗੇ, ਅਸੀਂ ਸੁਣਿਆ ਨਹੀਂ। ਇਹ ਓਪਨ ਹੈ ਕਿ ਅੱਜ ਤੱਕ ਐਕਸ਼ਨ ਲਿੱਤਾ ਹੋਵੇ, ਕਿਸੇ ਸਿੰਗਲ ਪਰਸਨ ਨਹੀਂ ਲਿੱਤਾ।
ਦੇਖੋ ਜੀ, ਆਪਾਂ ਨੂੰ ਅਕਾਲੀ ਪਾਰਟੀਆਂ ਦੀ ਇੱਕ ਪਤਾ ਲੱਗੀ ਆ, ਉਹਨਾਂ ਦੀ ਆਈ ਆ ਸਾਰੀ, ਸਾਰੇ ਪਾਸੇ ਵਾਇਰਲ ਹੋਈ ਆ ਵੀਡੀਓ, ਆਡੀਓ ਕਿ ਡੀਐਸਪੀ ਸਾਹਿਬ ਕਹਿੰਦੇ ਪਏ ਆ ਵੀ ਇੱਥੋਂ ਚੱਕ ਲਓ ਜਿੰਨੇ ਬੰਦੇ ਚੱਕ ਸਕਦੇ ਹੋ। ਸਾਰਿਆਂ ਨੂੰ ਉਸ ਆਡੀਓ ਬਾਰੇ ਪਤਾ ਵਾ। ਉਹ ਗੁੰਡਾਗਰਦੀ ਜਿਹੜੀ ਆ, ਅਸੀਂ ਸਭ ਤੋਂ ਪਹਿਲਾਂ ਉਹਨੂੰ ਨਕੇਲ ਪਾਵਾਂਗੇ, ਉਹਨੂੰ ਕੰਟਰੋਲ ਕਰਾਂਗੇ ਵੀ ਐਦਾਂ ਕੋਈ ਅਫਸਰਸ਼ਾਹੀ ਨਹੀਂ ਆ ਵੀ ਸਾਰੇ ਜਾਣੇ ਆਪਾਂ ਬਦਮਾਸ਼ ਥੋੜਾ ਰੱਖੇ ਹੋਇਆ। ਪੁਲਿਸ ਵਾਲੇ ਸਾਡੀ ਰੱਖਿਆ ਲਈ ਆ ਕਿ ਸਾਡੇ ਲਈ ਬਦਮਾਸ਼ੀ ਕਰਨੀ ਹੈ ਸਾਡੇ ਤੇ?
ਤੁਹਾਡੇ ਨੇੜੇ ਸਿਟੀ ਸੈਂਟਰ ਹੈ, ਉਹ ਤਾਂ ਅਜੇ ਤੱਕ ਸੈਂਟਰ ਗਵਰਨਮੈਂਟ ਤੋਂ ਪਾਸ ਨਹੀਂ ਹੋਇਆ ਕਿਸੇ ਵੱਲੋਂ।
ਇਸ ਬਾਰੇ ਜੀ ਸੈਂਟਰ ਦਾ ਆਪਾਂ ਸਿਸਟਮ ਦੇਖਦੇ ਹਾਂ ਜੀ ਕਿੱਦਾਂ ਹੁੰਦਾ। ਇਹਦਾ ਅਦਾਲਤਾਂ ਦੇ ਕੇਸ ਹੈ ਜੀ ਸਾਰੇ, ਜਿੱਦਾਂ ਨਿਬੜੂਗੇ ਉਸ ਹਿਸਾਬ ਨਾਲ ਸਾਰਾ ਕੁਝ ਹੀ ਸੈੱਟ ਹੋਊਗਾ ਜੀ।
ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਗਿਆ ਜੀ ਅਸੀਂ ਜਿਹੜੇ ਵੀ ਸਾਡੇ ਕੰਮ ਸੀ ਜਿਹੜੇ ਪੈਂਡਿੰਗ ਸੀ ਪੂਰੇ ਕਰ ਦਿੱਤੇ ਗਏ ਨੇ, ਕਿ ਕੁਝ ਹੋਰ ਕੰਮ ਐਸੇ ਹੋਣਗੇ ਜਿਹੜੇ ਹਾਲੇ ਤੱਕ ਪੈਂਡਿੰਗ ਉਹ ਜਲਦੀ ਕਰ ਦੇਵਾਂਗੇ। ਲੱਗਦਾ ਤੁਹਾਨੂੰ ਕੋਈ ਐਸਾ ਕੰਮ ਕਿਹੜਾ ਕੰਮ ਆਇਆ ਜਿਹੜਾ ਉਹਨਾਂ ਨੇ ਕਰਤਾ ਜੀ?
ਤੁਸੀਂ ਇਹ ਦੇਖ ਚੁੱਕੇ ਹੋ ਜੀ, ਸਾਰਿਆਂ ਨੂੰ ਪਤਾ ਵਾ ਵੀ ਕਿਹੜੇ ਕੰਮ ਹੋਏ ਆ। ਜਿਹੜੇ ਹੁੰਦੇ ਸੀ ਉਹ ਵੀ ਬੰਦ ਹੋ ਗਏ ਜੀ। ਰਜਿਸਟਰੀਆਂ ਅੱਜ ਦੀ ਡੇਟ 'ਚ ਹੋ ਨਹੀਂ ਰਹੀਆਂ, ਰਿਸ਼ਵਤਾਂ ਤੇ ਰਿਸ਼ਵਤਾਂ ਵੱਧ ਗਈਆਂ, ਐਨਓਸੀ ਇਹ ਨਹੀਂ ਦਿੰਦੇ, ਨਸ਼ਾ ਜਿੰਨਾ ਮਰਜ਼ੀ ਕਰਾ ਲਓ, ਨਸ਼ਾ ਤੁਹਾਨੂੰ ਇੱਥੇ ਆਮ ਘਰਾਂ 'ਚ ਆਰਾਮ ਨਾਲ ਮਿਲ ਜਾਊਗਾ ਜੀ। ਜਿੰਨਾ ਨਸ਼ਾ ਤੁਸੀਂ ਕਹੋ ਇੱਥੇ ਸਾਰਾ ਮਿਲ ਜਾਂਦਾ। ਕੀ ਆਮ ਆਦਮੀ ਪਾਰਟੀ ਨੇ ਕੀਤਾ ਅੱਜ ਦੀ ਡੇਟ 'ਚ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਕੀ ਹਾਲ ਕੀਤਾ ਵਾ ਸਾਡਾ।
ਲੱਗਦਾ ਤੁਸੀਂ ਜਿੱਤਣ ਤੋਂ ਬਾਅਦ ਜਿਹੜਾ ਨਸ਼ੇ ਦੀ ਗੱਲ ਕੀਤੀ ਜਾ ਰਹੀ ਹੈ ਉਹਨੂੰ ਠੱਲ ਪਾਇਆ ਜਾਊਗਾ?
ਬਿਲਕੁਲ ਪਾਇਆ ਜਾਊਗਾ ਜੀ। ਨਸ਼ੇ ਨੂੰ ਠੱਲ ਤਾਂ ਪਾਉਣ ਦਾ ਇਲਾਵਾ ਆਪਾਂ ਕੋਲ ਕੋਈ ਹੱਲ ਹੀ ਨਹੀਂ ਹੈ। ਆਪਾਂ ਆਪਣੀ ਸਾਰਾ ਯੂਥ ਖਰਾਬ ਕਰੀ ਜਾਂਦੇ ਆ, ਐਜੂਕੇਸ਼ਨ ਡਾਊਨ ਹੋਈ ਜਾਂਦੀ ਆ, ਨਸ਼ੇ ਵਧੀ ਜਾਂਦੇ ਆ।
ਵੋਟਰਾਂ ਨੂੰ ਕੀ ਬੇਨਤੀ ਕਰੋਗੇ ਹੁਣ 14 ਦਸੰਬਰ ਨੂੰ VOTING ਹੈ ਜੀ?
ਵੋਟਰਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਕਿ ਇੱਕ ਵਾਰ ਸਪੋਰਟ ਕਰੋ, ਸਾਰੇ ਨਾਲ ਚੱਲੋ। ਅਸੀਂ ਸਾਰਾ ਕੰਮ ਤੁਹਾਨੂੰ ਪ੍ਰੋਪਰਲੀ ਕਰਕੇ ਤੁਹਾਡੇ ਹਿਸਾਬ ਨਾਲ ਸਾਰਾ, ਤਾਂ ਕਿ ਹਰ ਬੰਦੇ ਨੂੰ ਖੁਸ਼ ਕੀਤਾ ਜਾਵੇ, ਇਹ ਸਾਰੇ ਬੰਦਿਆਂ ਦੇ ਨਾਲ ਚੱਲਾਂਗੇ ਅਸੀਂ।
ਲਿਸਟਾਂ ਉਸੇ ਤਰ੍ਹਾਂ ਪੂਰੀਆਂ ਹੈ ਤੇ ਪਹਿਲੇ ਤਰ੍ਹਾਂ ਇੱਧਰ ਉੱਧਰ?
ਨਹੀਂ ਜੀ, ਸਾਰਾ ਕੁਝ ਬਹੁਤ ਬੁਰਾ ਹਾਲ ਹੈ ਲਿਸਟਾਂ ਦਾ। ਕਿਸੇ ਦੀ ਇੱਕ ਵੋਟ ਇੱਧਰਲੇ ਵਾਰਡ ਜਾਂ ਕਿਤੇ, ਕਿਸੇ ਦੀ ਕਿਸੇ ਆ, ਕਿਸੇ ਦੇ ਦੋ ਘਰਾਂ ਦੇ ਬੰਦਿਆਂ ਦੀ ਹੈਗੀ ਆ, ਦੋਵਾਂ ਦੀ ਹੈ ਹੀ ਨਹੀਂ।
ਫਿਰ ਕਿੱਦਾਂ ਲੋਕਾਂ ਨੂੰ ਦੱਸ ਰਹੇ ਹੋ ਤੁਸੀਂ?
ਜੀ ਲੱਭ ਲੱਭ ਕੇ ਅਸੀਂ ਲੱਗੇ ਹੋਏ ਆ ਆਪਣੇ ਵੱਲੋਂ ਪੂਰਾ ਜ਼ੋਰ ਲਾਣ, ਪਰ ਇਹਨਾਂ ਨੇ ਜੋ ਕੁਝ ਕੀਤਾ ਹੋਇਆ ਹਜੇ ਕਿੱਦਾਂ ਕੰਟਰੋਲ ਆ ਰਿਹਾ ਕੋਈ ਆਈਡੀਆ ਨਹੀਂ ਜੀ।
ਮਤਲਬ ਕਿ ਜਿੱਦਾਂ ਕੌਂਸਲਰ ਇਲੈਕਸ਼ਨ ਹੋਇਆ ਉਸੇ ਤਰ੍ਹਾਂ ਬਾਹਰ?
ਉਸ ਤੋਂ ਬੁਰਾ ਹੀ ਹਾਲ ਹੈ ਜੀ ਦਾਦਾਂ 'ਚ ਤਾਂ।
ਜੀ।
ਠੀਕ ਹੈ।
ਇੱਥੇ ਬਹੁਤ ਬੁਰਾ ਹਾਲ ਹੈ ਸਰ।
ਚਲੋ ਜੀ, ਰੋਲ।
ਰੋਲ ਜੀ।
ਸਰ, ਸਮਾਂ ਬਹੁਤ ਘੱਟ ਆ, ਕੰਮ ਬਹੁਤ ਜ਼ਿਆਦਾ ਵਾ। ਕਿਸ ਤਰ੍ਹਾਂ ਲੋਕਾਂ ਨੂੰ ਮਿਲੋਗੇ ਜਾ ਕੇ, ਕਿਸ ਤਰ੍ਹਾਂ ਲੋਕਾਂ ਨੂੰ ਕੀ ਉਮੀਦਾਂ ਲੈ ਕੇ ਜਾਓਗੇ?
ਸਰ, ਸਭ ਨੂੰ ਪਤਾ ਵਾ ਇਸ ਵੇਲੇ ਸਮਾਂ ਚਾਹੇ ਘੱਟ ਹੈ, ਪਰ ਸਭ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਾ ਕੀ ਹਾਲ ਹੈ। ਸਾਨੂੰ ਹੁਲਾਰਾ ਲੋਕਾਂ ਤੋਂ ਹੀ ਮਿਲਿਆ ਵਾ। ਮੈਂ ਕੋਈ ਇੱਦਾਂ ਨਹੀਂ ਖੜਾ ਹੋਇਆ, ਮੈਨੂੰ ਸਾਰਿਆਂ ਨੇ ਖੜਾ ਕੀਤਾ ਵਾ ਵੀ ਭਾਈ ਸਾਨੂੰ ਇੱਥੇ ਜੋ ਬੁਰਾ ਹਾਲ ਹੋਇਆ ਸਾਡੀ ਕਲੋਨੀਆਂ ਦਾ ਉਹਨੂੰ ਸਾਂਭੋ। ਇਸ ਲਈ ਲੋਕਾਂ ਕੋਲ ਵਿਚਰਦੇ ਤਾਂ ਅਸੀਂ ਹੈਗੇ ਹੀ ਹੈ, ਉਹ ਸਾਡਾ ਕੰਮ ਹੈ, ਸਾਡਾ ਧਰਮ ਹੈ, ਅਸੀਂ ਜਾਣਾ ਹੀ ਜਾਣਾ। ਪਰ ਜਿੰਨਾ ਹੁਲਾਰਾ ਮੈਨੂੰ ਲੋਕਾਂ ਵੱਲੋਂ ਮਿਲਿਆ ਵਾ ਉਹਦਾ ਮੈਂ ਬਹੁਤ ਬਹੁਤ ਧੰਨਵਾਦ ਆ।
ਠੀਕ ਹੈ ਸਰ, thank you.